ਇਸ ਵੇਲੇ ਦੀ ਵੱਡੀ ਖਬਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਸਰਬੱਤ ਖਾਲਸਾ ਦੀ ਇਜਾਜ਼ਤ ਦੇਣ ਸੰਬੰਧੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਲਾਇਆ ਕੇਸ ਵਾਪਸ ਲੈ ਲਿਆ ਹੈ। ਦਸ ਨਵੰਬਰ ਨੂੰ ਤਲਵੰਡੀ ਸਾਬੋ 'ਚ ਸਰਬੱਤ ਖਾਲਸਾ ਸੱਦਿਆ ਗਿਆ ਸੀ, ਪਰ ਪ੍ਰਸ਼ਾਸਨ ਨੇ ਕਾਨੂੰਨ ਵਿਵਸਥਾ ਦਾ ਹਵਾਲਾ ਦਿੰਦਿਆਂ ਇਸ ਦੀ ਮਨਜ਼ੂਰੀ ਨਹੀਂ ਦਿੱਤੀ ਸੀ, ਜਿਸ ਦੇ ਚੱਲਦਿਆਂ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਗਈ ਸੀ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕਿਉਂ ਕੇਸ ਵਾਪਸ ਲਿਆ ਗਿਆ ਹੈ?
ਦੇਖੋ, ਹਾਈ ਕੋਰਟ ਨੇ ਕੱਲ ਇਸ ਮਸਲੇ ਦੇ ਉੱਤੇ ਸੁਣਵਾਈ ਸੀ। ਹਾਈ ਕੋਰਟ ਨੇ ਪੁੱਛਿਆ ਸੀ ਕਿ ਕਿਸ ਲੌਜਿਕ ਦੇ ਉੱਤੇ, ਕਿਸ ਰੂਲ ਦੇ ਆਧਾਰ ਦੇ ਉੱਤੇ ਸਰਬੱਤ ਖਾਲਸਾ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਤਾਂ ਇਸ ਗਰਾਊਂਡ ਦੇ ਬਾਰੇ ਹਾਈ ਕੋਰਟ ਨੇ ਪੁੱਛਿਆ ਸੀ, ਜਿਹਦੀ ਦਲੀਲ ਰੰਜਨ ਲਖਨਪਾਲ ਜੋ ਸਿਮਰਨਜੀਤ ਸਿੰਘ ਮਾਨ ਦੇ ਵਕੀਲ ਨੇ, ਉਹਨਾਂ ਕੋਲ ਕੋਈ ਨਹੀਂ ਸੀ ਕਿ ਕਿਸ ਆਧਾਰ ਦੇ ਉੱਤੇ, ਕਿਉਂਕਿ ਹੋਰਾਂ ਮਸਲਿਆਂ ਦੇ ਅੰਦਰ ਤਾਂ ਤੁਸੀਂ ਕਾਨੂੰਨ ਗਿਣਵਾ ਦਿੰਦੇ ਹੋ ਕਿ ਇਹ ਕਾਨੂੰਨ ਆ, ਇਹ ਕਾਨੂੰਨ ਆ, ਪਰ ਜਦੋਂ ਸਰਬੱਤ ਖਾਲਸਾ ਹੋਣ ਜਾ ਰਿਹਾ ਤਾਂ ਤੁਸੀਂ ਅਦਾਲਤ ਨੂੰ ਦੱਸ ਨਹੀਂ ਸਕਦੇ ਕਿ ਕੀ ਕਾਨੂੰਨ ਕੀ ਹੈ, ਕਿਉਂਕਿ ਕਾਨੂੰਨ ਤਾਂ ਇਹ 'ਚ ਕੋਈ ਕੰਮ ਹੀ ਨਹੀਂ ਕਰਦਾਗਾ। ਇਹ ਤਾਂ ਪੰਥ ਦਾ ਮਸਲਾ ਹੈਗਾ, ਪੰਥਕ ਮਸਲਾ ਹੈਗਾ। ਇਸ ਕਰਕੇ ਕੋਈ ਦਲੀਲ ਹੈ ਨਹੀਂ ਸੀ। ਇਸੇ ਇਹੀ ਕਾਰਨ ਸੀਗਾ ਕਿ ਕੇਸ ਵਾਪਸ ਲੈਣਾ ਪਿਆ ਤੇ ਸਿਮਰਨਜੀਤ ਮਾਨ ਨੇ ਬਕਾਇਦਾ ਜਿਹੜਾ ਹੈਗਾ ਇੱਕ ਸਹਿਮਤੀ ਦੇ ਨਾਲ ਇਹ ਕੇਸ ਵਾਪਸ ਲਿਆ। ਹੁਣ ਦੇਖੋ ਅਗਲੀ ਜਿਹੜੀ ਪ੍ਰਕਿਰਿਆ ਕੀ ਹੋਊਗੀ। ਸਰਬੱਤ ਖਾਲਸਾ ਦਸ ਤਰੀਕ ਨੂੰ ਸੱਦਿਆ ਗਿਆ ਸੀਗਾ ਤਲਵੰਡੀ ਸਾਬੋ ਦੇ ਅੰਦਰ। ਪੰਜਾਬ ਪੁਲਿਸ ਕਾਫੀ ਸਖਤੀ ਕਰ ਰਹੀ ਹੈ, ਟੈਂਟ ਵੀ ਪੱਟੇ ਜਾ ਰਹੇ ਸੀ। ਹੁਣ ਦੇਖੋ ਅਗਲੀ ਕਾਰਵਾਈ ਕੀ ਰਹਿੰਦੀ ਆ।